ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਆਇਆਂ ਨੂੰ ਜੀ Punjabi cloth channel ਤੇ। ਤੇ ਹੋਰ ਜੀ ਸਾਰੇ ਤੁਸੀਂ ਠੀਕ ਠਾਕ ਹੋ? ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਦੇਖੋ ਜੀ ਮੇਰੇ ਜੋੜਿਆਂ ਦੇ ਡੱਬੇ ਪਏ, ਸਲੀਪਰਾਂ ਦੇ, ਚੱਪਲਾਂ ਦੇ, ਕਿਤੇ ਜਗ੍ਹਾ ਨਹੀਂ ਰੱਖਣ ਨੂੰ, ਬਾਹਰ ਤੱਕ ਸਮਾਨ ਆਉਣ ਲੱਗ ਗਿਆ। ਤੇ ਅੱਜ ਆਪਾਂ ਭੇਜ ਰਹੇ ਹਾਂ ਦੀਦੀ ਦਾ ਸਮਾਨ। ਆਹ ਚੂੜੀਆਂ ਪਾ ਤੀਆਂ ਦੀਦੀ ਮੈਂ ਤਾਂ, ਇੱਕ ਤਾਂ ਆਹ ਪਾ ਤੀ, ਦੇਖੋ ਜੀ ਲਾਈਟ ਜੇ ਕਲਰ, ਤੇ ਇੱਕ ਆਹ ਪਾਤੀਆਂ ਜੀ ਮੇਰੇ ਨਾਲ ਦੀਆਂ, ਮੇਰੀਆਂ ਚੂੜੀਆਂ ਨਾਲ ਦੀਆਂ ਆਹ ਪਾ। ਪਹਿਲਾਂ ਵਾਲਾ ਸਮਾਨ ਤਾਂ ਜੀ ਆਪਣਾ, ਬਾਕੀ ਸਮਾਨ ਤਾਂ ਆਪਣਾ ਪੈਕ ਹੋਇਆ ਹੀ ਪਿਆ, ਬਸ ਇਹੀ ਰਹਿੰਦਾ ਸੀ। ਤਿੰਨ ਜੋੜੇ ਮੈਂ ਮੁਰਕੀਆਂ ਦੇ ਪਾਤੇ ਜੀ ਤੇ ਇੱਕ ਮੈਂ ਅੰਗੂਠੀ ਪਾਤੀ। ਦੋ ਜੀ ਦੁਪੱਟੇ ਕੋਟੇ ਡੋਰੀਏ ਦੇ। ਆਹ ਸੂਟ ਨਾਲ ਦੀਦੀ ਆਹ ਚੁੰਨੀ ਲਾਤੀ। ਇੱਕ ਆਹ ਸੂਟ ਮੰਗਵਾਇਆ ਜੀ ਤੁਸੀਂ, ਇਹਦੇ ਨਾਲ ਆਹ ਚੁੰਨੀ ਲਾਤੀ। ਮੈਚ ਕਰਦੀ ਹੈ ਦੀਦੀ ਚੁੰਨੀ ਇਹ ਨਾਲ ਕਾਟਨ ਦੀ। ਇਹਦੇ ਨਾਲ ਜੀ ਆਪਾਂ ਆਹ ਚੁੰਨੀ ਲਾਤੀ, ਆ ਵੀ ਮੈਚ ਕਰਦੀ ਆ। ਤੇ ਆਹ ਸੂਟ ਨਾਲ ਦੀਦੀ ਆਪਾਂ ਆਹ ਚੁੰਨੀ ਲਾਤੀ, ਇਹ ਵੀ ਮੈਚ ਹੀ ਕਰਦੀ ਹੈ ਦੀਦੀ। ਚਾਰ ਚੁੰਨੀਆਂ ਕਰਤੀਆਂ ਜੀ ਆਪਾਂ, ਤੇ ਚਾਰ ਹੀ ਆਪਾਂ ਕਰਤੇ ਜੀ ਸੂਟ, ਤੇ ਦੋ ਕਰਤੀਆਂ ਜੀ ਕੋਟੇ ਡੋਰੀਏ ਦੀਆਂ ਚੁੰਨੀਆਂ, ਇੱਕ ਆਪਾਂ ਕਰਤੀਆਂ ਦੀਦੀ ਦੀਆਂ ਬੰਗਾਂ। ਆਹ ਦੇਖੋ ਜੀ ਚੁੰਨੀ ਦਾ ਡਿਜ਼ਾਈਨ ਕਿੰਨਾ ਸੋਹਣਾ। ਪਹਿਲਾਂ ਬਈ ਮੈਂ ਸ਼ਾਪ 'ਚ ਵੀਡੀਓ ਪਾਉਣ ਲੱਗੀ, ਉੱਥੇ ਮੇਰੇ ਤੋਂ ਪਾਈ ਨਹੀਂ ਗਈ ਕਿਉਂਕਿ ਉੱਥੇ ਸਮਾਨ ਦਾ ਖੰਡਾਉਣ ਵਾਲਾ ਸੀ। ਸਵੇਰੇ ਬੱਚੇ ਸੂਟ ਲੈ ਕੇ ਗਏ ਸੀ ਕੋਈ, ਤੇ ਮੈਂ ਕਿਹਾ ਚਲੋ ਨਾਲੇ ਮੈਂ ਚੱਕ ਦੇ ਨਾਲ ਮੈਂ ਵੀਡੀਓ ਪਾ ਲਵਾਂ, ਫਿਰ ਮੈਥੋਂ ਉੱਥੇ ਸੈੱਟ ਜਿਹਾ ਨਹੀਂ ਆਇਆ, ਸਮਾਨ ਵਾਲਾ ਖੰਡਾਉਣ ਸੀ। ਮੈਂ ਕਿਹਾ ਇੱਥੇ ਹੀ ਪਾਉਣੀ ਪੈਣੀ ਹੈ ਬਾਹਰ ਹੀ। ਆਹ ਸੂਟ ਨਾਲ ਕਰਤੀ ਦੀਦੀ। ਤੇ ਆਹ ਦੁਪੱਟਾ ਜੀ ਦੇਖੋ, ਲਾਈਟ ਜਿਹਾ ਕਲਰ ਹੈ, ਬਹੁਤ ਬਰੀਕ ਬਰੀਕ ਡਿਜ਼ਾਈਨ ਹੈ ਬਈ। ਦੇਖੋ ਜੀ, ਇੱਕ ਇਹ ਦੁਪੱਟਾ ਕਰਤਾ ਜੀ, 6 ਦੁਪੱਟੇ ਤੇ 4 ਸੂਟ ਕਰਤੇ। ਅੱਜ ਮੈਂ ਜ਼ਰੂਰ ਭੇਜੂੰਗੀ ਦੀਦੀ ਕੋਰੀਅਰ ਕਰਵਾਉਣ ਲਈ ਤੁਹਾਡਾ ਸਮਾਨ। ਹਾਂ, ਇਹਦੇ ਨਾਲ ਹੋ ਗਿਆ ਮੈਚ ਕਰਦਾ ਦੀਦੀ ਪੂਰਾ। ਦੋ ਤੁਹਾਡੇ ਵਾਈਟ ਦੁਪੱਟੇ ਹੋ ਗਏ, ਇੱਕ ਜੀ ਤੁਹਾਡਾ ਹਾਰ ਸ਼ਿੰਗਾਰ ਹੋ ਗਿਆ, ਇੱਕ ਕੋਰੀਅਰ ਜੀ ਆਪਾਂ ਹੋਰ ਭੇਜਣਾ ਅੱਜ, ਦੋ ਜ਼ਰੂਰ ਭੇਜੂੰਗੀ ਜਿੰਨਾ ਵੀ ਮੇਰਾ ਮੈਥੋਂ ਹੋਇਆ। ਦੋ ਪਾਰਸਲ ਭੇਜਣੇ ਆਪਾਂ ਅੱਜ ਬਈ। ਦੂਜੀ ਦੀਦੀ ਦਾ ਸਮਾਨ ਉਹ ਪਿਆ, ਮੈਂ ਲਿਆਈ ਨਹੀਂ ਚੱਕ ਕੇ, ਉਹ ਵੀ ਦਿਖਾ ਦਿੰਦੀ, ਉਹ ਬੈੱਡ 'ਤੇ ਪਿਆ। ਰਾਤ ਕੱਲ੍ਹ ਉਹਨਾਂ ਨੇ ਸਿਲੈਕਟ ਕਰਤਾ ਸੀਗਾ, ਸ਼ਾਮ ਨੂੰ ਕੱਲ੍ਹ ਰੈਡੀ ਕਰਕੇ ਰੱਖਤਾ ਸੀ। ਅਤੇ ਆਹ ਦੀਦੀ ਦਾ ਸਮਾਨ ਮੈਂ ਹੁਣ ਰੈਡੀ ਕੀਤਾ, ਵਿਖਾ ਕੇ ਉਹਨਾਂ ਨੂੰ ਵੀਡੀਓ ਕਾਲ 'ਤੇ। ਅਤੇ ਦੋਨੇ ਪਾਰਸਲ ਜੀ ਅੱਜ ਆਪਾਂ ਭੇਜ ਦੇਣੇ ਆ। ਅਤੇ ਸਮਾਨ ਜੀ ਮੇਰਾ ਬਹੁਤ ਖਿੰਡ ਚੁੱਕਿਆ, ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਬਈ, ਕਿਵੇਂ ਦਿਖਾਵਾਂ ਤੁਹਾਨੂੰ, ਬਹੁਤ ਹੀ ਜ਼ਿਆਦਾ, ਬਹੁਤ ਘਬਰਾਹਟ ਆਉਂਦੀ ਹੈ ਮੈਨੂੰ। ਲੜਾਈ ਕਰੀ ਜਾਂਦੀ ਸਾਰਾ ਦਿਨ ਇਹਨਾਂ ਨਾਲ, ਹਾਏ ਤੁਸੀਂ ਸਫਾਈ ਨਹੀਂ ਕਰਦੇ ਸਮਾਨ ਦੀ, ਬਹੁਤ ਹੀ ਜ਼ਿਆਦਾ ਖਿੰਡਿਆ ਪਿਆ ਬਈ, ਕੀ ਕਰਾਂ। ਆਹ ਕੱਲ੍ਹ ਚੱਪਲਾਂ ਜੋੜੇ ਕੱਲ੍ਹ ਹੋਰ ਮੰਗਾਏ ਆ, ਸਲੀਪਰ ਸਲਾਪਰ ਬਹੁਤ ਸੋਹਣੇ ਆਏ ਹੈ। ਲੇਡੀਜ਼ ਚੱਪਲ ਜੀ, ਜੀਨਸ ਚੱਪਲ ਅਤੇ ਸਲੀਪਰ ਆਏ ਹੈ ਕੁੜੀਆਂ ਦੇ ਪਾਉਣ ਵਾਲੇ, ਬਹੁਤ ਸੋਹਣੇ ਡਿਜ਼ਾਇਨ, ਪ੍ਰਾਈਜ਼ ਵਧੀਆ ਜੀ। ਚੱਪਲਾਂ ਦਾ ਕੱਲ੍ਹ ਆਪਣੇ ਇੱਕ ਦੋ ਜੋੜੇ ਵਿਕ ਵੀ ਗਏ ਆਉਣ ਸਾਰ ਹੀ, ਉਹਦੀ ਲੈ ਗਏ ਸੀਗੇ। ਦੇਖਦੇ ਆ ਬਈ ਕੀ ਬਣਦਾ, ਪੂਰੀ ਕੋਸ਼ਿਸ਼ ਕਰੂੰਗੀ ਅੱਜ ਮੈਂ ਪਾਰਸਲ ਭੇਜਣ ਦੀ। ਹਜੇ ਮਿਸਤਰੀ ਆਏ ਨਹੀਂ, ਕੰਮ ਉਲਝਿਆ ਪਿਆ, ਫਿਟਿੰਗ ਵਾਲੇ ਪਰਸੋਂ ਕਰ ਗਏ, ਕੱਲ੍ਹ ਨਹੀਂ ਆਏ, ਅੱਜ ਨਹੀਂ ਆਏ। ਹਜੇ ਕੰਮ ਬਹੁਤ ਜ਼ਿਆਦਾ ਪਿਆ ਵੀ, ਬਹੁਤ ਹੀ ਜ਼ਿਆਦਾ ਪਿਆ, ਬਹੁਤ ਹੀ ਜ਼ਿਆਦਾ ਕੰਮ ਪਿਆ ਮੇਰਾ, ਪਤਾ ਨਹੀਂ ਕਿਵੇਂ ਲੋਟ ਆਊਗਾ, ਮੈਂ ਤਾਂ ਹੀ ਡਰੀ ਜਾਂਦੀ ਹਾਂ। ਹੋਰ ਜੇ ਮੇਰੀ ਕਿਸੇ ਭੈਣ ਨੂੰ ਚਾਹੀਦਾ ਹੋਵੇ ਸਮਾਨ ਤਾਂ ਜ਼ਰੂਰ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਅਤੇ ਪਰਮਜੀਤ ਦੀਦੀ ਨੂੰ ਕਹਿਣੀ ਹੈ ਮੈਂ, ਤੁਸੀਂ ਰੋਜ਼ ਕਹਿੰਦੇ ਹੋ ਮੈਨੂੰ ਚੁੰਨੀਆਂ ਦੁਪੱਟਿਆਂ ਬਾਰੇ, ਦੀਦੀ ਮੈਨੂੰ ਦੱਸੋ ਤੁਸੀਂ, ਮੈਂ ਕਿਹੋ ਜਿਹੇ ਦੁਪੱਟੇ ਭੇਜਾਂ ਤੁਹਾਡੇ ਵੀ, ਮੈਂ ਪਾਰਸਲ ਰੈਡੀ ਕਰਕੇ ਭੇਜਦਾ, ਮੈਨੂੰ ਦੱਸੋ ਤੁਸੀਂ ਕਿਵੇਂ ਦੇ ਦੁਪੱਟੇ ਚਾਹੀਦੇ ਆ ਤੁਹਾਨੂੰ।
ਤੇ ਬਈ ਦੱਸਿਆ ਕਰੋ ਕਮੈਂਟ ਕਰਕੇ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਹੈ। ਚੰਗੀ ਲੱਗਦੀ ਹੈ ਵੀਡੀਓ ਤਾਂ ਜ਼ਰੂਰ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ। ਤੇ ਮੈਂ ਕਰਦੀ ਹਾਂ ਬਈ ਵੀਡੀਓ the and. ਬਸ ਮੈਨੂੰ ਕੁਛ ਔੜਦਾ ਨਹੀਂ, ਮੈਂ ਕੀ ਕਰਾਂ, ਕੀ ਛੱਡਾਂ, ਕੀ ਕਰਾਂ। ਜਿਹੜੇ ਪਾਸੇ ਝਾਕਦੀ ਹਾਂ ਘਬਰਾਹਟ, ਜਿਹੜੇ ਪਾਸੇ ਝਾਕਦੀ ਹਾਂ ਘਬਰਾਹਟ। ਅੱਜ ਤਾਂ ਮੈਂ ਸਵੇਰ ਦਾ ਦੀਦੀ ਦਾ ਸਮਾਨ ਹੀ ਰੈਡੀ ਕਰੀ ਜਾਨੀ ਬਸ, ਕੰਮ ਕਰਕੇ ਵਿੱਚ ਦੀ ਕਸਟਮਰ ਤੋਰੇ ਆ ਬਸ। ਜੇ ਮੇਰੀ ਕਿਸੇ ਹੋਰ ਭੈਣ ਨੂੰ ਸਮਾਨ ਚਾਹੀਦਾ ਹੋਵੇ ਤਾਂ ਜ਼ਰੂਰ ਮੈਨੂੰ ਤੁਸੀਂ ਕਾਲ ਕਰ ਸਕਦੇ ਹੋ। ਤੇ ਦੀਦੀ ਪਰ ਤੁਹਾਡੀ ਸਵੈਟਰ ਨਹੀਂ ਹੁਣ ਪਹੁੰਚਣੀ, ਸੌਰੀ, ਸਕੀਵੀ ਹਜੇ ਰਹਿੰਦੀ ਆ। ਫਿਰ ਹੁਣ ਤੁਹਾਡਾ ਪਾਰਸਲ ਮੈਂ ਭੇਜ ਦਿੰਦੀ ਹਾਂ, ਸਕੀਵੀ ਬਾਅਦ 'ਚ ਭੇਜ ਦਿਆਂਗੇ। ਤੇ ਹੁਣ ਕਰਦੇ ਹਾਂ ਜੀ ਆਪਾਂ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ, ਪਤਾ ਨਹੀਂ ਕਿਵੇਂ ਵੀਡੀਓ ਪਾਈ ਨਾ ਪਾਈ, ਮੈਨੂੰ ਕੁਛ ਪਤਾ ਨਹੀਂ ਲੱਗ ਰਿਹਾ ਜੀ। ਤੇ ਕੱਲ੍ਹ ਨੂੰ ਮਿਲਾਂਗੇ ਜੀ, ਬਾਏ ਬਾਏ, ਟਾਟਾ।